ਮੈਂ ਮਨਜੀਤ ਸਿੰਘ ਚਹਿਲ, ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਅੱਜ ਦੇ ਮਸਲੇ ਬਾਰੇ ਪੰਧੇਰ ਸਾਹਿਬ ਨੇ ਔਰ ਕੋਟਲਾ ਸਾਹਿਬ ਨੇ ਬੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ, ਲੇਕਿਨ ਜਿਸ ਤੱਕ ਤੀਹ ਤਰੀਕ ਦੇ ਬੰਦ ਦਾ ਸਵਾਲ ਆ, ਉਹ ਬੰਦ ਵਾਸਤੇ ਅਸੀਂ ਮੁਲਾਜ਼ਮ ਜਥੇਬੰਦੀਆਂ ਕਾਫੀ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਸੀ। ਬਿਜਲੀ ਮੁਲਾਜ਼ਮ ਮੁਲਾਜ਼ਮਾਂ ਵੱਲੋਂ ਜੋ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ ਤੀਹ ਤਰੀਕ ਨੂੰ ਸਬ ਡਿਵੀਜ਼ਨ ਪੱਧਰ ਤੇ ਸਮੁੱਚੇ ਪੰਜਾਬ ਦੇ ਅੰਦਰ ਰੈਲੀਆਂ ਕਰਾਂਗੇ। ਰੈਲੀਆਂ ਕਰਨ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਦਾ ਰੋਕਣ ਵਾਸਤੇ ਮੋਰਚੇ ਬੈਠੇ ਹੋਣਗੇ ਸਾਡੇ ਸਾਥੀ, ਉਹਨਾਂ ਦੇ ਵਿੱਚ ਅਸੀਂ ਜਾ ਕੇ ਉਸ ਉਸ ਸੰਘਰਸ਼ ਦੀ ਜਿਹੜੀ ਆ ਸਮਰਥਨ ਕਰਾਂਗੇ। ਲੇਕਿਨ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਇਸ ਤੋਂ ਇਲਾਵਾ ਸਾਂਝੀ ਕਰਨਾ ਚਾਹੁੰਦਾ, ਇਹ ਇਕੱਲਾ ਮੋਰਚਾ ਇੱਕ ਦੋ ਮੰਗਾਂ ਵਾਸਤੇ ਨਹੀਂ, ਇਹ ਮੋਰਚਾ ਬਾਰਾਂ ਮੰਗਾਂ ਵਾਸਤੇ ਆ ਔਰ ਉਹਦੇ ਵਿੱਚ ਪ੍ਰਾਈਵੇਟੇਸ਼ਨ ਬਹੁਤ ਵੱਡਾ ਇੱਕ ਤੁਹਾਡੇ ਸਾਹਮਣੇ ਏਜੰਡਾ ਪੇਸ਼ ਆ ਜਿਹੜਾ, ਔਰ ਕਿਸ ਤਰੀਕੇ ਨਾਲ ਪਾਵਰ ਸੈਕਟਰ ਦੇ ਅੰਦਰ ਇਹ ਕੇਂਦਰ ਸਰਕਾਰ ਨਿੱਜੀਕਰਨ ਕਰ ਰਹੀ ਆ। ਤੁਹਾਡੇ ਸਾਹਮਣੇ ਚੰਡੀਗੜ੍ਹ ਐਨ ਬਹੁਤ ਵੱਡੇ ਪ੍ਰੋਫਿਟਸ ਵਿੱਚ ਜਾ ਰਿਹਾ ਹੈ ਔਰ ਉਸ ਅਦਾਰੇ ਨੂੰ ਤੋੜ ਕੇ ਉੱਥੇ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਉਹਨੂੰ ਖਰੀਦ ਰਹੀਆਂ। ਇਸੇ ਤਰ੍ਹਾਂ ਦਾ ਖਦਸ਼ਾ ਜਿਹੜਾ ਸਾਨੂੰ ਸਮਝਦੇ ਆ ਪੰਜਾਬ ਦੇ ਅੰਦਰ ਵੀ ਆਉਣ ਵਾਲਾ ਹੈ। ਬਹੁਤ ਵੱਡੇ ਜਿਹੜੇ ਸ਼ਹਿਰ ਆ, ਪਹਿਲਾਂ ਉਹ ਕੰਪਨੀਆਂ ਸ਼ਹਿਰਾਂ ਨੂੰ ਖਰੀਦਣਗੀਆਂ, ਉਸ ਤੋਂ ਬਾਅਦ ਉਹ ਦੂਸਰੇ ਇਲਾਕਿਆਂ ਵੱਲੋਂ ਆਪਣਾ ਨਿਸ਼ਾਨਾ ਸਿੱਧ ਕਰਨਗੀਆਂ। ਸੋ ਇਸ ਕਰਕੇ ਲੜਾਈ ਇਕੱਲੀ ਇੱਕ ਗੱਲ ਦੀ ਨਹੀਂ। ਤੋਂ ਮੈਂ ਅੰਤ ਵਿੱਚ ਡੱਲੇਵਾਲ ਸਾਹਿਬ ਦੀ ਜੋ ਕੁਰਬਾਨੀ ਆ, ਜਿਸ ਤਰੀਕੇ ਨਾਲ ਉਹ ਬੈਠੇ ਹੋਏ ਸੰਘਰਸ਼ ਅੰਦਰ, ਉਹਨਾਂ ਨੂੰ ਨਮਨ ਕਰਦਾ, ਸ਼ਰਧਾ ਭੇਟ ਕਰਦਾ, ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦਾ ਔਰ ਸਾਰੇ ਮੁਲਾਜ਼ਮ ਵਰਗ ਨੂੰ ਅਪੀਲ ਕਰਦਾ ਕਿ ਭਰਾਓ, ਇਹ ਇਕੱਲਾ ਇੱਕ ਮਸਲੇ ਵਾਸਤੇ, ਕਿਸਾਨੀ ਵਾਸਤੇ ਨਾ ਸਮਝੋ, ਇਹ ਪੰਜਾਬ ਵਾਸਤੇ ਲੜਾਈ ਆ, ਇਹ ਲੋਕਾਂ ਵਾਸਤੇ ਲੜਾਈ ਆ, ਇਹ ਮਜ਼ਦੂਰਾਂ ਵਾਸਤੇ ਲੜਾਈ ਆ, ਇਹ ਮੁਲਾਜ਼ਮਾਂ ਵਾਸਤੇ ਲੜਾਈ ਆ। ਸੋ ਇਸ ਵਾਸਤੇ ਆਪਾਂ ਸਾਰੇ ਤਕੜੇ ਹੋ ਕੇ ਆਪਾਂ ਸਾਰੇ ਲਾਮਬੰਦੀ ਕਰੀਏ ਔਰ ਇਸ ਮੋਰਚੇ ਨੂੰ ਕਾਮਯਾਬ ਕਰੀਏ ਔਰ ਕੇਂਦਰ ਸਰਕਾਰ ਦੀਆਂ ਜਿਹੜੀਆਂ ਦੇਸ਼ ਵਿਰੋਧੀ ਨੀਤੀਆਂ ਵੀ ਮੈਂ ਕਹੂੰਗਾ, ਪੰਜਾਬ ਵਿਰੋਧੀ ਨੀਤੀਆਂ ਵੀ ਕਹਾਂਗਾ ਔਰ ਲੋਕ ਵਿਰੋਧੀ ਨੀਤੀਆਂ ਵੀ ਕਹਾਂਗਾ, ਉਹਨਾਂ ਨੂੰ ਭਾਜ ਦੇਣ ਵਾਸਤੇ ਆਪਾਂ ਸਾਰੇ ਤਕੜੇ ਹੋ ਕੇ ਇਸ ਮੋਰਚੇ ਦੀ ਜਿਹੜੀ ਆ ਕਾਮਯਾਬੀ ਵਾਸਤੇ ਆਪਾਂ ਜਿੰਨਾ ਸਿਰ ਤੋੜ ਯਤਨ ਕਰ ਸਕੀਏ, ਓਨਾ ਆਪਾਂ ਇਸ ਮੋਰਚੇ ਨੂੰ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਈ ਮਿਸ਼ਨ ਪੰਜਾਬੀ।